ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਨੇ? ਹੋਪ ਕਰਦੇ ਵੀ ਸਭ ਠੀਕ ਠਾਕ ਹੋਵੋਗੇ। ਅੱਜ ਪਹਿਲਾਂ ਮੈਂ ਸੁਬਾਹ ਜਲਦੀ ਉੱਠਿਆ ਸੀਗਾ ਤੇ ਬੱਚਿਆਂ ਨੂੰ ਸਕੂਲ ਛੱਡ ਕੇ ਆਇਆ ਤੇ ਉਸ ਤੋਂ ਬਾਅਦ ਗਿਆ ਮੈਂ ਜਿਮ, ਵਰਕਆਊਟ ਕੀਤਾ। ਉਹਦੀ ਮੈਂ ਫੋਨ ਵਗੈਰਾ ਨਾਲ ਲੈ ਕੇ ਨਹੀਂ ਲਿਆਂਦੇ, ਇਸ ਕਰਕੇ ਵੀਡੀਓ ਨਹੀਂ ਸ਼ੂਟ ਹੋ ਸਕੀ। ਹੁਣ ਅਸੀਂ ਜਾ ਰਹੇ ਹਾਂ ਕਿਤੇ, ਗਰੋਸਰੀ ਆਈਟਮ ਖਰੀਦਣੀਆਂ ਨੇ ਇੱਕ ਦੋ ਤੇ ਥੋੜ੍ਹਾ ਹੋਰ ਸਮਾਨ ਲਗਾਉਣਾ, ਉਹਦੇ ਵਾਸਤੇ ਜਾ ਰਹੇ ਹਾਂ ਮਾਰਕੀਟ। ਅੱਜ ਦਾ vlog ਵੀ ਮੈਂ ਗੱਡੀ ਦੇ ਵਿੱਚੋਂ ਸਟਾਰਟ ਕੀਤਾ ਕਿਉਂਕਿ ਬਾਹਰ ਜ਼ਿਆਦਾ ਮਿੱਟੀ ਬਹੁਤ ਆ ਰਹੀ ਹੈ, ਆਵਾਜ਼ ਬਹੁਤ ਆ ਰਹੀ, ਕਿਉਂਕਿ ਟਰੈਕਟਰ ਵਗੈਰਾ ਚੱਲ ਰਹੇ ਨੇ, ਤੂੜੀ ਦਾ ਕੰਮ ਚੱਲ ਰਿਹਾ, ਡਸਟ ਬਹੁਤ ਆ ਰਹੀ ਉਹਦੇ ਨਾਲ। ਗੱਡੀ ਵੱਡੀ ਵੀ ਨਹੀਂ ਸਾਫ਼ ਕੀਤੀ, ਇੱਦਾਂ ਹੀ ਪਿਆ, ਪਤਾ ਨਹੀਂ ਇਹਦੇ ਵਿੱਚ ਮਿੱਟੀ ਕਿੱਥੋਂ ਆ ਜਾਂਦੀ। ਤੁਹਾਨੂੰ ਦਿਖਾਉਂਦਾ, ਇਹ ਗੱਡੀ ਦੇ ਵਿੱਚ ਵੀ ਬਹੁਤ ਜ਼ਿਆਦਾ ਡਸਟ ਆ ਰਹੀ ਹੈ। ਇਹ ਪਤਾ ਨਹੀਂ ਕਿੱਥੋਂ ਨਾ ਬੰਦ ਹੁੰਦੀ ਆ ਗੱਡੀ, ਪਤਾ ਨਹੀਂ ਫੇਰ ਕਿੱਥੋਂ ਇੰਨੀ ਡਸਟ ਆ ਜਾਂਦੀ ਹੈ। ਅਤੇ ਪੂਰਾ ਸਟੀਅਰਿੰਗ ਸਟੂਰਿੰਗ ਤੇ ਪੂਰਾ LED ਵਗੈਰਾ ਤੇ ਪੂਰੀ ਡਸਟ ਆ। ਉਹਨਾਂ ਨੂੰ ਕਰਦਾ ਸਾਫ਼, ਫਿਰ ਆਪਾਂ ਚੱਲਦੇ ਹਾਂ।
You are now in the mix with DJ AJ.
ਉਹ ਥਾਪੀ ਚਾਹੀਦੀ ਹੈ? ਉਹ ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਉੱਠਦੇ ਰਾਤ ਨੂੰ। ਓਏ ਥਾਪੀ ਮਾਰ।
ਸਮਾਨ ਸਮੂਨ ਲੈ ਲਿਆ ਸੀਗਾ, ਅਸੀਂ ਵਾਪਸ ਆ ਗਏ ਸੀਗੇ। ਕਾਫੀ ਸਾਰੇ ਪੈਸੇ ਲਾਏ ਆਏ, ਬਾਕੀ ਹਲੇ ਸ਼ਾਮ ਨੂੰ ਲਾ ਕੇ ਆਉਣਾ ਜਾਵਾਂਗੇ।
ਇੱਕ ਕੁੱਕਰ ਲਿਆਂਦਾ।
ਕੁਛ ਥੋੜ੍ਹਾ ਜਿਹਾ ਹੋਰ ਸਮਾਨ ਲੈਣਾ ਸੀਗਾ, ਉਹ ਵੀ ਲੈ ਲਿਆ ਸੀਗਾ। ਧੁੱਪ ਆ ਵੀ ਜਿਹੜੀ ਬਹੁਤ ਜ਼ਿਆਦਾ ਹੋ ਰਹੀ ਹੈਗੀ।
ਉਹ ਗੱਡੀਆਂ ਜਾਂਦੀਆਂ।
ਹਾਂਜੀ, ਆ ਗਏ ਸੀ ਮਾਰਕੀਟ ਚੋਂ, ਘੁੰਮ ਕੇ ਅਸੀਂ। ਗਰਮੀ ਬਹੁਤ ਜ਼ਿਆਦਾ ਸੀਗੀ, ਲੇਕਿਨ ਫਿਰ ਵੀ ਜੂਸ ਜਾਸ ਪੀ ਕੇ ਸੈੱਟ ਕਰਕੇ ਆ ਗਿਆ।
ਜੂਸ ਜਾਸ ਪੀ ਕੇ ਆਏ ਸੀ, ਠੰਡਾ ਬਹੁਤ ਸੀਗਾ, ਮੇਰੇ ਤਾਂ ਸਿਰ ਚ ਉਹ ਹੋ ਗਿਆ।
ਵਧੀਆ ਸੈੱਟ। ਹੁਣ ਜਾਵਾਂਗੇ ਸ਼ਾਮ ਨੂੰ। ਕੱਲ੍ਹ ਅਸੀਂ ਕੁਛ ਸਮਾਨ ਲੈ ਕੇ ਰੱਖ ਕੇ ਆ ਗਏ ਸੀ, ਸਾਈਕਲ ਸੀ ਬੱਚਿਆਂ ਦਾ, ਇੱਕ ਦੋ ਆਈਟਮਾਂ ਹੋਰ ਨੇ, ਫਿਰ ਲੈ ਕੇ ਜਾਊਂਗਾ ਪਿਕਅਪ ਗੱਡੀ।
ਉਹ ਦੂਜੀ ਗੱਡੀ ਲੈ ਜਾ।
ਅੱਜ ਜਾਊਂਗਾ ਦੇਸੀ, ਬਹੁਤ ਦੇਸੀ ਬਣ ਕੇ ਜਾਊਂਗਾ, ਐਂ ਜਮਾਂ ਟਰੱਕ ਡਰਾਈਵਰ ਦਾ ਉਸ ਟਾਈਪ ਦਾ।
ਅੱਜ ਪਿਕਅਪ ਤੇ ਡਰਾਈਵਿੰਗ ਕਰਾਂਗੇ, ਕਿਉਂਕਿ ਫਿਰ ਉਹ ਵੈਸੇ ਵੀ ਇੱਕ ਇੱਕ ਚੀਜ਼ ਦੇ 2-200 ਰੁਪਏ ਲੈਂਦੇ ਨੇਗੇ।
ਹਾਂ ਯਾਰ।
ਅਸੀਂ ਫਿਰ ਚਾਰ ਪੰਜ ਆਈਟਮਾਂ ਨੇਗੇ ਵੱਡੀਆਂ, ਫਿਰ ਉਹ ਗੱਡੀ 'ਚ ਹੀ ਧਰ ਲਵਾਂਗੇ।
ਠੀਕ ਆ, ਓਕੇ, ਚਲੋ। ਅੱਜ ਜਦੋਂ ਅਸੀਂ ਬਾਹਰ ਆਉਣਾ ਉਦੋਂ ਬੜਾ ਮਸਤ ਜਾਂਦਾ ਇਹ, ਹੈ ਨਾ? ਬੜਾ ਮਸਤ ਦਾ ਇਹ, ਬੜਾ ਮਸਤ ਦਾ ਇਹ। ਲੈ ਵੀ ਜਾ ਵੀ ਜਾ ਵੀ। ਆਹ ਦੇਖੋ, ਆਹ ਲੈ ਕੇ ਆਉਂਦੇ ਆ ਆਈਟਮਾਂ, ਪੰਜ ਚਾਰ ਕੁ ਆਈਟਮਾਂ ਮਿਲੀਆਂ ਸੀ, ਇਹੀ ਲਿਆਂਦੇ ਆ, ਬਾਕੀ ਤਾਂ ਹੈ ਨਹੀਂ ਸੀ ਉੱਥੇ, ਸਭ ਕੁਝ ਖਤਮ ਹੋਇਆ ਪਿਆ ਸੀਗਾ।
ਕੈਂਡੀ ਆ, ਸ਼ੈਂਪੂ ਪਹਿਲਾਂ ਪਿਆ ਗਾ ਤਿੰਨ ਪੈਕ, ਤਿੰਨ ਹੋਰ, ਇੱਕ ਹੈਂਡ ਹੱਥ ਸਾਫ਼ ਕਰਨ ਵਾਸਤੇ ਸ਼ੈਂਪੂ, ਚਾਰ ਸਾਬਣ। ਵੈਸੇ ਸਾਨੂੰ ਮਹੀਨਾ ਵੀ ਹੋਇਆ ਗਰੋਸਰੀ ਜ਼ਿਆਦਾ ਲੈ ਲਈ ਹੋਵੇ। ਦੋ ਡੀਓਡਰੈਂਟ ਲੈ ਕੇ ਆਏ।
ਉਹ ਇੱਧਰ ਰੂਈ ਵੀ ਆ ਗਿਆ, ਆਉਂਦਾ ਹੌਲੀ ਹੌਲੀ, ਮਟਕ ਮਟਕ ਕੇ ਚੱਲਦਾ ਇਹ ਵੀ। ਇਹਨੂੰ ਤਾਂ ਬੈਗ ਦਾ ਹੀ ਬੜਾ ਵਜਨ ਲੱਗਦਾ। ਆਹ ਲੈ ਕੇ ਆਏ ਜੀ ਇੱਕ ਕੁੱਕਰ ਆ ਇਹ, ਪਹਿਲਾਂ ਅਸੀਂ ਲੈ ਕੇ ਆ ਰਹੇ ਸੀ ਕਿ ਪ੍ਰੈਸਟਾਈਜ਼ ਦਾ, ਉਸ ਤੋਂ ਬਾਅਦ ਇਹਨੂੰ ਕਹਿੰਦੀ PNG ਦਾ ਲੈ ਕੇ ਜਾਣਾ, ਇਹ ਲੈ ਕੇ ਆ ਗਿਆ PNB ਦਾ। ਆਹ ਲੈ ਕੇ ਆਇਆ ਕੁੱਕਰ ਰੂਈ।
ਕੁੱਕਰ ਜਿਹੜਾ ਸੀਗਾ ਪਹਿਲਾਂ ਐਲੂਮੀਨੀਅਮ ਦੇ ਸੀਗੇ।
ਲੈ ਇਹਦੀ ਤਾਂ ਕਰਤੀ ਅਨਬਾਕਸਿੰਗ ਆਉਂਦੇ ਨਹੀਂ, ਇਹਨੂੰ ਸਾਈਡ ਕਰਾਂ। ਆਹ ਲੈ ਕੇ ਆਇਆ,
ਪ੍ਰੈਸ਼ਰ ਕੁੱਕਰ
ਆਹ ਇਹਦਾ ਲਿਡ ਦੇਖ, ਐ ਵਧੀਆ ਸਟੀਲ ਦਾ ਇਹ, ਪਹਿਲਾਂ ਐਲੂਮੀਨੀਅਮ ਵਗੈਰਾ ਦੇ ਹੁੰਦੇ ਸੀ, ਹੁਣ ਆਉਂਦੇ ਆ ਸਟੀਲ ਦੇ ਵਿੱਚ।
ਸਟੇਨਲੈਸ ਸਟੀਲ ਦਾ ਹੈਗਾ। ਪ੍ਰਾਈਸ ਇਹਨਾਂ ਦੇ ਬਹੁਤ ਨੇਗੇ, ਪਰ ਇਸ ਤਰ੍ਹਾਂ ਦੀ ਇਹਦੀ ਸ਼ੇਪ ਹੈਗੀ। ਹਾਂ, ਚੀਜ਼ ਵੀ ਕਾਫੀ।
2600-2700 ਰੁਪਏ ਦੇ ਕਰੀਬ ਮਿਲਿਆ ਇਹ।
ਹਾਂ, 2600 ਰੁਪਏ।
ਆਹ ਕੁਛ ਦਿਨ ਪਹਿਲਾਂ ਅਸੀਂ ਜਿਹੜੇ ਸਮਾਨ ਲੈ ਕੇ ਆਏ ਥੋੜ੍ਹਾ ਜਿਹਾ, ਉਹ ਤਾਂ ਅਸੀਂ ਖੋਲ੍ਹਿਆ ਵੀ ਨਹੀਂ ਸੀ, ਕਿੰਨੇ ਦਿਨਾਂ ਦਾ ਹੀ ਪਿਆ। ਅੱਜ ਇਹਦੀ ਅਨਬਾਕਸਿੰਗ ਕਰਨ ਲੱਗੇ ਹਾਂ।
ਅਨਬਾਕਸਿੰਗ ਕਰਦੇ ਆ ਜੀ।
ਸਲਾਈ ਤੇ ਇਹਦੀ ਖੁੱਲ੍ਹ ਨਹੀਂ ਰਹੀ ਸੀ, ਕੱਟ ਇੱਦਾਂ ਫਿਰ ਕੈਂਚੀ ਨਾਲ।
ਮੇਰਾ ਕੈਂਚੀ ਨਾਲ ਹੀ ਕੱਟ ਹੁੰਦਾ ਮੇਰਾ।
ਲਿਆਂਦੇ ਨੇ ਅੰਜੀਰ ਕਿੱਲੋ,
ਆਹ ਵਾਲਾ ਕੀ ਹੁੰਦੀ ਆ?
ਕੇਸਰ,
ਕੇਸ।
ਖਜੂਰਾਂ।
ਹਾਂ ਜੀ।
ਇਹ ਆ ਗਏ ਜੀ ਹੁਣ ਬਦਾਮ, ਇਹ ਆ ਮਾਵਰਾ ਬਦਾਮ,
ਬਾਮ।
ਮਾਵਰਾ ਇੱਦਾਂ ਹੀ ਟੁੱਟਦੇ ਆ ਇਹ ਹੱਥਾਂ ਨਾਲ ਹੀ। ਇਮਲੀ,
ਇਮਲੀ।
ਇਹ ਵੀ।
ਇਹ ਵੀ ਇਮਲੀ। ਇਹ ਆ ਜੀ ਪੰਚ ਮੇਵਾ।
ਪੰਚ ਮੇਵਾ ਡਰਾਈ ਫਰੂਟਸ। ਬਾਕੀ ਆ ਗਏ ਸਾਰੇ
ਅਖਰੋਟ।
ਅਖਰੋਟ।
ਤਾਂ ਮੈਂ ਹੁਣੀ ਖਾਊਂਗਾ। ਆਹ ਲਿਆਂਦਾ ਜੀ ਅਸੀਂ ਕਸ਼ਮੀਰੀ ਕੇਸਰ।
ਅੱਛਾ, ਇੱਕ ਗੁੱਛੀ ਜੀ ਹੈ ਨਾ।
ਇੱਕ ਗੁੱਛੀ ਜੀ ਫੁੱਲ ਜਿਹਾ ਹਾਂ। ਆਹ ਸ਼ਿਲਾਜੀਤ ਆ।
ਥੋੜਾ ਜਿਹਾ ਵਾ ਖੱਟੇ ਜਿਹੀ ਬਣਾ ਕੇ।
ਇਹ ਲਿਆਂਦੀ ਆ ਸ਼ਿਲਾਜੀਤ, ਕਈ ਵਾਰੀ ਗੋਡੇ ਗੁੱਡੇ ਦੁਖਦੇ ਆ, ਦਰਦ ਕਰਦੇ, ਉਹਦੇ ਵਾਸਤੇ ਆ।
ਅੱਛਾ,
ਬੁੜੀਆਂ ਜਿਵੇਂ ਬਜ਼ੁਰਗ ਲੋਕ ਉਹਨਾਂ ਵਾਸਤੇ।
ਕਿੰਨਾ ਸੋਹਣਾ ਓਏ।
ਨਵਾਂ ਕੁੱਕਰ ਲੈ ਕੇ ਆਏ ਸੀ, ਥੋੜ੍ਹੀ ਜਿਹੀ ਸਪੇਸ ਬਚ ਗਈ ਇੱਧਰਲੀ ਸਾਈਡ। ਇਹਨੂੰ ਹੁਣ ਚੈੱਕ ਕਰ ਰਹੇ ਹਾਂ, ਫਿਰ ਕਰਕੇ ਆਵਾਂਗੇ ਰਿਪਲੇਸ।
ਮੈਨੂੰ ਐ ਲੱਗਿਆ ਜਿਵੇਂ ਲੀਕ ਨਾ ਹੋਵੇ ਵੀ ਫਿਰ ਟਰਾਈ ਕਰ ਰਹੇ ਆਂਗੇ ਜੇ।
ਵੈਸੇ ਇਹਦੀ ਵਾਰੰਟੀ ਦਿੱਤੀ ਹੈ ਸ਼ੌਪਕੀਪਰ ਨੇ, ਮੈਂ ਕਹਿੰਦੀ ਵੀ ਇੰਨੀ ਟਾਈਮ ਦੀ ਤੱਕ ਇਹਦੀ ਵਾਰੰਟੀ ਹੈ, ਗਾਰੰਟੀ ਹੈ ਪੀਸ ਚੇਂਜ।
ਹਾਂ।
ਫਿਰ ਵੀ ਅਸੀਂ ਇਹਨੂੰ ਇੱਕ ਵਾਰੀ ਚੈੱਕ ਕਰ ਰਹੇ ਹਾਂ। ਦੇਖ ਲੱਗ ਗਈ ਚਣਕੇ ਚੰਗਣਾ ਜਿਹਦਾ ਹੁਣ। ਪੰਜ ਤੇ ਬਈ ਗੇੜਾ ਲਾਉਣਾ।
ਕਿੱਥੇ ਜਾ ਰਹੇ ਹੋ?
ਨਹੀਂ
ਹਾਂ, ਬੈਠੀ ਆ ਪਿੱਛੇ। ਓਏ ਕਾਕੇ, ਕਿੱਥੇ ਆ? ਚੜ ਗਏ? ਆ ਜਾਓ। ਕਿਆ ਸਾਲੂ ਫਿਰਦੇ ਆ ਮਜ਼ਾਕ।
ਦੇਖੀ ਇੱਧਰ ਨਹੀਂ ਫਸੂਗਾ ਗੇਟ 'ਚ।
ਨਾ ਨਾ, ਚਲੋ, ਕੁਝ ਨਹੀਂ ਫਸਦਾ ਜੀ। ਚਲੋ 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 ਚਲੋ। ਵਾਹਿਗੁਰੂ ਸੱਚੇ ਪਾਤਸ਼ਾਹ, ਕਿੰਨੀ ਉੱਚੀ ਆ ਹਨਾ। ਆ ਤਾਂ ਬੱਚੇ ਚਲਾ ਰਹੇ ਨੇ,
ਅੱਜ ਪਹਿਲੀ ਵਾਰੀ ਚਲਾਇਆ ਬਾਈ,
ਬਦਲ ਬਦਲ ਕੇ ਗੱਡੀਆਂ ਚਲਾਉਂਦੇ ਆਗੇ।
ਅੱਜ ਪਹਿਲੀ ਵਾਰੀ ਚਲਾ ਰਿਹਾ ਮੈਂ, ਬਹੁਤ ਟਾਈਮ ਹੋ ਗਿਆ ਲਿਆਂਦੀ ਨੂੰ।
ਹਾਂ, ਜਦੋਂ ਮੈਂ ਉਹ ਆਈ ਸੀ, ਜਦੋਂ ਕਿਹੜਾ ਮਹੀਨਾ ਸੀ, ਜਨਵਰੀ, ਹਾਂ, ਦਸੰਬਰ ਚ ਲਿਆਂਦੀ ਸੀ।
ਸੀਟ ਥੋੜੀ ਐਡਜਸਟ ਕਰਨ ਵਾਲੀ।
ਲਈ ਅੱਜ ਅਸੀਂ
ਕੁਰਸੀਆਂ ਦਾ ਅਸੀਂ ਨੇ ਕਰ ਲਈਆਂ ਸਿਲੈਕਟ। ਬੈੱਡ ਵੀ ਦੇਖ ਰਹੇ ਸੀ ਜਿਹੜਾ ਪਸੰਦ।
ਆਹ ਦੇਖਾ ਰੂਈ ਕਿਵੇਂ ਲੇਟੀ ਜਾਂਦਾ ਸੀ, ਪੈ ਪੈ ਕੇ ਦੇਖ ਰਿਹਾ। ਸ਼ੈਲੂ ਆਪਣੀ ਚੋਇਸ ਤੇ ਲੱਗੀ ਹੋਇਆ।
ਆ ਦੇਖੋ।
ਕਿਤੇ ਨਾ ਕਹਿਣ।
ਸਰਕਾਰੀ ਸਕੂਲਾਂ ਦੇ ਹੁੰਦੇ ਨੇ।
ਇਹ ਠੀਕ ਹੈ, ਪੱਕਿਆ ਜਾਂਦਾ ਇੱਕ ਤਾਂ ਨਿਕਲਦਾ।
ਇਹ ਸਾਡਾ ਭਾਈ ਸਾਡਾ ਕਲੈਕਸ਼ਨ ਆ ਸਾਰਾ।
ਆਹ ਦੇਖ ਸੈਲੂ, ਕਿੰਨਾ ਸੋਹਣਾ ਕਲਰ ਆ।
ਉਹ ਨਾ ਅੰਕਲ ਨੇ ਇਹੋ ਜਿਹੀ ਸਾਈਕਲ 11,000 ਦੱਸੀ ਸੀਗੀ।
ਚੱਲ ਬਈ ਬੈਠ।
ਸਿੰਗਲਾ ਸਾਈਕਲ ਲੈਂਡ ਗਿਫਟ ਸਟੋਰ। ਦੱਸਣਾ ਮੈਂ।
ਬਾਲਾ ਨਾ ਭਜਾ ਨੀ ਨੂੰ ਨੇ। ਚੱਲ ਬਈ, ਖਿੱਚਦੇ ਹੁਣ ਮੋੜਾਂ ਨੂੰ, ਇੱਕ ਨੂੰ ਮੋੜਾਂ ਨੂੰ ਖਿੱਚਦੇ। ਚਲੋ ਜੀ।
ਉਹ ਚਲਾਉਣ ਲੱਗ ਗਿਆ।
ਦੇਖੋ ਉੱਪਰ ਉੱਪਰ ਉੱਪਰ। ਟੇਢੀ ਕਰਕੇ ਲਗਾ ਲਓ ਜੀ। ਗੱਦਾ ਸਾਈਡ ਤੇ ਐਂ ਵੀ ਲਾਉਣ ਦੇ ਵਾਸਤੇ ਲਿਆਂਦਾ ਸੀ। ਕੋਈ ਨਾ ਬਾਈ ਜੀ, ਖੜ ਕੇ ਜਾਣਾ।
ਹਾਂਜੀ, ਅੱਜ ਹੋ ਗਈ ਸ਼ਾਪਿੰਗ, ਬਹੁਤ ਜ਼ਿਆਦਾ ਸ਼ਾਪਿੰਗ ਹੋ ਗਈ ਅੱਜ ਤਾਂ। ਚੰਗੇ ਜੇਬ ਚੰਗੀ ਢਿੱਲੀ ਹੋ ਗਈ।
ਬਹੁਤ ਸਾਰੇ ਪੈਸੇ ਲਾਤੇ।
ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਆ। ਕੁਝ ਪਹਿਲਾਂ ਵੀ ਦਿਖਾਇਆ ਜਿਹੜਾ ਉਹਨੂੰ, ਕੁਝ ਹੋਰ ਦਿਖਾਉਂਦੇ ਜਿਹੜਾ ਅੱਜ ਅਸੀਂ ਇੱਥੋਂ ਖਰੀਦਿਆ।
ਹਾਂ, ਚਲੋ ਲੈ ਗਿਆ। ਚਲੋ ਡਾਲੋ ਨੂਰ, ਡਾਲੋ, ਇਹਦੇ ਵਿੱਚ ਬਹਿ ਜਾਓ, ਡਾ ਕੇ ਦੋ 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 ਡਾਲੋ, ਦੋ ਡਾਲੋ। ਹਾਂ,
ਮੈਂ ਤਾਂ ਸਿੰਘਾਸਨ ਤੇ ਬੈਠ।
ਚਲੋ ਜੀ, ਦੋ ਡਾਲੋ। ਹਾਂ, ਦੇਖੋ ਕੀ ਕਰ ਰਹੇ ਨੇ ਉਹ ਪਿੱਛੇ ਦੀ। ਹਾਂ, ਖੁੱਲਦਾ ਨਹੀਂ ਹੈਗਾ ਸ਼ੀਸ਼ਾ ਨੇ, ਮੈਂ ਦਿਖਾ ਦਿੰਦੀ ਹੈ।
ਡੇਢ ਸਾਡੇ ਤੋਂ ਆਪ ਨਹੀਂ ਚੱਲ ਰਹੀ।
ਇਹ ਕਰਕੇ ਕਰ ਲਿਆ।
ਚੱਲ।